ਜਖੇਪਾਲ ਦੇ ਵਿਖੇ ਕਾਂਗਰਸੀ ਨੇਤਾ Sukhpal Singh Khaira ਜੁੜੇ ਨੇ। ਉਹ ਕਿਸਾਨ ਕਾਂਗਰਸ ਦੀ ਮੀਟਿੰਗ ਦੇ ਵਿੱਚ ਪਹੁੰਚੇ, ਜਿੱਥੇ ਕਿ ਉਹਨਾਂ ਨੇ ਕਿਸਾਨ ਨੂੰ ਆ ਰਹੀ ਕਿਸਾਨਾਂ ਨੂੰ ਆ ਰਹੀ ਪਰੇਸ਼ਾਨੀਆਂ ਦੇ ਸੰਬੰਧਿਤ ਚਰਚਾ ਕੀਤੀ ਹੈ। ਸੁਖਪਾਲ ਖਹਿਰਾ ਨੇ ਕਿਹਾ ਕਿ ਇਸ ਮੀਟਿੰਗ ਦੇ ਵਿੱਚ ਹਰਭਜਨ ਸਿੰਘ ਸਿੱਧੂ, ਜੋ ਕਿ ਜ਼ਿਲ੍ਹਾ Sangrur ਤੋਂ ਪ੍ਰਧਾਨ ਹਨ, ਉਹਨਾਂ ਦੇ ਵੱਲੋਂ ਇਸ ਵਿੱਚ ਹਿੱਸਾ ਲਿਆ ਗਿਆ। ਕਿਸਾਨਾਂ ਨੂੰ ਮੌਜੂਦਾ ਸਰਕਾਰ ਦੇ ਵੱਲੋਂ ਆ ਰਹੀ ਪਰੇਸ਼ਾਨੀਆਂ ਦੇ ਬਾਰੇ ਚਰਚਾ ਕੀਤੀ ਗਈ ਅਤੇ ਸੁਖਪਾਲ ਖਹਿਰਾ ਨੇ ਇਹ ਵੀ ਕਿਹਾ ਕਿ ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਪੁਲਿਸ ਦੀ ਵਰਤੋਂ ਕਰ ਰਹੀ ਹੈ ਅਤੇ ਕਿਸਾਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਧਰਨਾ ਨਾ ਲਗਾਉਣ ਦੇ ਲਈ ਮਜਬੂਰ ਕਰ ਦਿੰਦੀ ਹੈ, ਉਹਨਾਂ ਨੇ ਉਹਨਾਂ ਧਰਨਿਆਂ ਨੂੰ ਹਟਾਉਣ ਦੇ ਲਈ ਪੁਲਿਸ ਦੀ ਮਦਦ ਲੈਂਦੀ ਹੈ ਤੇ ਉਸ ਉੱਪਰ ਚਰਚਾ ਕੀਤੀ ਹੈ।
ਸਰ, ਅੱਜ ਜਖੇਪਲ ਪਹੁੰਚੇ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਸਾਡਾ ਕਿਸਾਨ ਕਾਂਗਰਸ ਦਾ ਮੀਟਿੰਗ ਸੀ। ਹਰਭਜਨ ਸਿੰਘ ਸਿੱਧੂ ਜੋ ਸਾਡੇ ਪ੍ਰੈਜ਼ੀਡੈਂਟ ਨੇ ਜ਼ਿਲ੍ਹਾ Sangrur ਦੇ, ਉਹਨਾਂ ਨੇ ਬਹੁਤ ਅੱਛੀ ਇੱਕ ਮੀਟਿੰਗ ਨਰੋਲ ਕਿਸਾਨਾਂ ਦੀ, ਸਾਡੀਆਂ ਸਤਿਕਾਰਯੋਗ ਬੀਬੀਆਂ ਭੈਣਾਂ ਦੀ, ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਮੁੱਦੇ ਤਾਂ ਅਸੀਂ ਡਿਸਕਸ ਕਰਦੇ ਹੀ ਹਾਂ, ਲੇਕਿਨ ਜੋ ਅੱਜ ਪੰਜਾਬ 'ਚ ਇੱਕ ਪੁਲਿਸ ਰਾਜ ਬਣਾਇਆ ਜਾ ਰਿਹਾ, ਇੱਕ ਪੁਲਿਸ ਸਟੇਟ ਪੰਜਾਬ ਨੂੰ ਭਗਵੰਤ ਮਾਨ ਤੇ ਕੇਜਰੀਵਾਲ ਦੇ ਕਹਿਣ ਤੇ ਕਰ ਦਿੱਤਾ ਗਿਆ, ਉਹਦੇ ਬਾਰੇ ਬੋਲਣਾ ਬਹੁਤ ਜ਼ਰੂਰੀ ਸੀ। ਜਿਵੇਂ ਪੁਲਿਸ ਦਾ ਦੁਰਉਪਯੋਗ ਕਰਕੇ ਕਿਸਾਨਾਂ ਦੇ ਅੰਦੋਲਨ ਨੂੰ ਖਦੇੜਿਆ ਗਿਆ, ਬੁਲਡੋਜ਼ਰ ਚਲਾਏ ਗਏ, ਜੇਸੀਬੀ ਨਾਲ ਉਹਨਾਂ ਦੇ ਮੋਰਚੇ ਪੱਟੇ ਗਏ, ਟਰਾਲੀਆਂ ਚੋਰੀ ਕਰ ਲਈਆਂ, ਕੋਈ ਪੁੱਛਗਿੱਛ ਨਹੀਂ ਹੋਈ। ਆਹ ਕੱਲ ਪਰਸੋਂ ਮਹਿਰਾਜ ਪਿੰਡ ਦੇ ਕੁਝ ਵਿਅਕਤੀਆਂ ਨੂੰ ਸਿਰਫ ਧਰਨੇ 'ਚ ਜਾਣ ਵਾਸਤੇ ਗ੍ਰਿਫਤਾਰ ਕੀਤਾ, ਜਦੋਂ ਜ਼ਮਾਨਤ ਹੁੰਦੀ ਮੁੜ ਕੇ ਫਿਰ ਹੋਰ ਝੂਠੇ ਮੁਕੱਦਮੇ 'ਚ ਗ੍ਰਿਫਤਾਰ ਕੀਤਾ। ਆਹ ਗੋਨਿਆਣੇ ਦੇ ਵਿੱਚ ਇੱਕ ਨੌਜਵਾਨ ਨਰਿੰਦਰ ਸਿੰਘ ਟੀਚਰ, ਉਹਦੀ ਪੁਲਿਸ ਕਸਟਡੀ ਵਿੱਚ police torture, third degree torture, ਉਹਦੇ ਪ੍ਰਾਈਵੇਟ ਪਾਰਟਸ ਤੇ ਕਰੰਟ ਲਾਇਆ ਗਿਆ, ਉਹਦੀ ਮੌਤ ਹੋ ਜਾਂਦੀ ਹੈ। ਅੱਜ ਤੀਜਾ, ਚੌਥਾ, ਪੰਜਵਾਂ ਦਿਨ ਹੋਊਗਾ, ਕੋਈ ਪੰਜਾਬ ਸਰਕਾਰ ਚੋਂ ਨਹੀਂ ਬੋਲਿਆ, ਕੋਈ ਐਕਸ਼ਨ ਨਹੀਂ ਆਇਆ, ਕੋਈ ਐਫ ਆਈ ਆਰ ਨਹੀਂ ਹੋਈ। ਇਹਦਾ ਮਤਲਬ ਸਾਨੂੰ ਕੀ ਸੰਕੇਤ ਦਿੱਤੇ ਜਾ ਰਹੇ ਨੇ ਕਿ ਪੰਜਾਬ ਦੇ ਵਿੱਚ ਹੁਣ ਪੁਲਿਸ ਹੀ ਸਭ ਕੁਝ ਸੰਭਾਲੇਗੀ, ਤੁਹਾਡਾ ਕੋਈ ਅਧਿਕਾਰ ਨਹੀਂਗਾ, ਅਸੀਂ ਕੋਈ ਪ੍ਰੋਟੈਸਟ, ਮੁਜ਼ਾਹਰਾ, ਧਰਨਾ ਨਹੀਂ ਮਾਰ ਸਕਦੇ। ਇਸ ਲਈ ਮੈਂ ਪੰਜਾਬ ਦੇ ਲੋਕਾਂ ਨੂੰ ਇਹ ਹੋਕਾ ਤੇ ਆਵਾਜ਼ ਦੇਣ ਆਇਆ, ਜਾਗੋ ਔਰ ਉੱਠੋ, ਔਰ ਇਦਾਂ ਦੀ ਜ਼ਾਲਮ ਸਰਕਾਰ, ਤਸ਼ੱਦਦ ਕਰਨ ਵਾਲੀ, ਸਾਡੇ ਨੌਜਵਾਨਾਂ ਤੇ ਐਨ ਐਸ ਏ ਲਾਉਣ ਵਾਲੀ, ਝੂਠੇ ਪੁਲਿਸ ਮੁਕਾਬਲਿਆਂ 'ਚ ਨੌਜਵਾਨਾਂ ਨੂੰ ਮਾਰਨ ਵਾਲੀ, ਇਹਨਾਂ ਨੂੰ ਜਿੰਨੀ ਜਲਦੀ ਚੱਲਦਾ ਕਰਾਂਗੇ ਉਨੇ ਪੰਜਾਬ ਦੀ ਬਿਹਤਰੀ ਹੋਵੇ।
ਸਰ, ਲੁਧਿਆਣਾ ਜਿਮਨੀ ਚੋਣ ਹੋ ਰਹੀ ਆ, ਉਸ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਉਹ ਤਾਂ ਇੱਕ ਸਾਡਾ ਜਿਹੜੇ ਉਮੀਦਵਾਰ ਨੇ Bharat Bhushan Ashu, ਉਹ ਪੁਰਾਣੇ ਇੱਕ ਕਾਂਗਰਸ ਦੇ ਨੋਨ ਫੇਸ। ਇੱਕ ਪਾਸੇ ਸਾਰੀ ਸਰਕਾਰੀ ਅਮਲਾ, ਮਤਲਬ ਸਿਪਾਹੀ ਤੋਂ ਲੈ ਕੇ ਡੀਜੀਪੀ ਤੇ ਕਲਰਕ ਤੋਂ ਲੈ ਕੇ ਚੀਫ ਸੈਕਟਰੀ ਤੇ ਸਾਰੀ ਅਫਸਰਸ਼ਾਹੀ ਲੱਗੀ ਹੋਈ ਆ, ਪਰ ਮੈਂ ਪੂਰਨ ਆਸ ਕਹਿ ਸਕਦਾ ਕਿ ਲੁਧਿਆਣੇ ਦੀ ਜਿਮਨੀ ਚੋਣ ਜਿਹੜੀ ਕਾਂਗਰਸ ਪਾਰਟੀ ਆਸ਼ੂ ਨਹੀਂ ਜਿੱਤਣੀ।